ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਬਰਨਵੀ ਵੈਨਕੋਵਰ ਕੈਨੇਡਾ ਵਿਖੇ, ਜਿੱਥੇ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਤਮਾਮ ਸੰਗਤਾਂ ਜਿਹੜੀਆਂ ਇਕੱਠੀਆਂ ਹੁੰਦੀਆਂ ਨੇ। ਹਰੇਕ ਐਤਵਾਰ ਤੇ ਆਏ ਹੋਏ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਸਮਾਗਮ ਕੀਤੇ ਜਾਂਦੇ ਨੇ। ਸੋ ਸਾਰੀਆਂ ਸੰਗਤਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਸ ਗੁਰੂ ਘਰ ਦੀ ਇਮਾਰਤ ਦਾ ਜਿਹੜਾ ਉਹ ਨਵਾਂ ਕਾਰਜ ਸ਼ੁਰੂ ਕੀਤਾ ਜਾ ਰਿਹਾ। ਸੋ ਜਿੱਥੇ ਪ੍ਰਬੰਧਕ ਅ, ਸੇਵਾ ਦੇ ਵਿੱਚ ਸ਼ਾਮਲ ਨੇ, ਸਾਰੀਆਂ ਸੰਗਤਾਂ ਨੂੰ ਇਸ ਵੱਡੇ ਕਾਰਜ ਦੇ ਵਿੱਚ, ਮਹਾਕੁੰਭ ਦੇ ਕਾਰਜ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ। ਸੋ ਸਾਰੀ ਸੰਗਤਾਂ ਦਾ ਫਰਜ਼ ਬਣਦਾ ਕਿ ਜਿੱਥੇ ਗੁਰੂ ਘਰ ਦੇ ਅ, ਵੱਡੇ ਮਹਿਲ ਉਸਾਰੇ ਜਾ ਰਹੇ ਆ, ਸਾਰੀ ਸੰਗਤਾਂ ਆਪਣੇ ਦਸਵੰਧ ਦੇ ਵਿੱਚੋਂ, ਆਪਣੀ ਕਮਾਈ ਵਿੱਚੋਂ ਦਸਵੰਧ ਕੱਢਦੇ ਹੋਏ ਇਸ ਨੇਕ ਕਾਰਜ ਵਿੱਚ ਯੋਗਦਾਨ ਪਾਉਣ, ਤਾਂ ਕਿ ਇਹ ਜਿਹੜਾ ਇਹ ਮਹਾਕਾਰਜ ਪ੍ਰਬੰਧਕਾਂ ਵੱਲੋਂ ਸ਼ੁਰੂ ਕੀਤਾ ਜਾ ਰਿਹਾ, ਇਹ ਨਿਰਧਾਰਤ ਸਮੇਂ ਵਿੱਚ ਇਹ ਸਮਾਪਤ ਹੋ ਸਕੇ ਤੇ ਗੁਰੂ ਮਹਾਰਾਜ ਦੀ ਆਲੀਸ਼ਾਨ ਇਮਾਰਤ ਜਿਹੜੀ ਆ ਇਹ ਦਰਬਾਰ ਦੀ ਬਣ ਕੇ ਸੁਸ਼ੋਭਿਤ ਹੋ ਸਕੇ। ਸਾਰੀਆਂ ਸੰਗਤਾਂ।
ਅਹ ਤੁਹਾਡੇ ਤੱਕ ਮੈਸੇਜ ਪਹੁੰਚਦਾ ਕਰਨਾ ਚਾਹੁੰਦਾ। ਕੱਲ ਇਸੇ ਗੁਰੂ ਘਰ ਵਿੱਚ ਮੀਟਿੰਗ ਰੱਖੀ ਗਈ ਸੀਗੀ, ਜਿਹੜੀ ਕਿ ਰਿਗਾਰਡ ਸੀਗੀ ਆਪਣੀ ਕੰਸਟਰਕਸ਼ਨ ਮੀਟਿੰਗ ਜਿਹਨੂੰ ਕਹਿੰਦੇ ਆ, ਵੀ ਹੁਣ ਤੱਕ ਕੰਮ ਕਿੰਨਾ ਕੁ ਹੋ ਗਿਆ ਤੇ ਗਾਂਹ ਆਪਾਂ ਕਿਹੜਾ ਸਟੈਪ ਲੈਣਾ ਤੇ ਉਹਦੇ ਵਾਸਤੇ ਕਿੰਨੀ ਕੁ ਮਾਲੀ ਮਦਦ ਚਾਹੀਦੀ ਆ, ਜਿਹਨੂੰ ਕਿ ਵਿੱਤੀ ਮਦਦ, ਅਹ, ਪੈਸੇ ਦੀ, ਉਹਦੇ ਬਾਰੇ ਡਿਸਕਸ਼ਨ ਕੀਤੀ ਗਈ। ਤੇ ਆਪਣੇ ਗੁਰੂ ਘਰ ਦੀ ਕਮੇਟੀ ਤਾਂ ਸੀਗੀ ਇੱਥੇ, ਪਰ ਬਾਕੀ ਆਪਣੀ ਕਮਿਊਨਿਟੀ ਦੇ ਵੀ ਜਿਹੜੇ ਗੁਰੂ ਘਰ ਦੇ ਨਾਲ ਕਾਫੀ ਰਿਲੇਟਡ ਮੈਂਬਰਸ ਹੈਗੇ ਆ, ਜਿਨ੍ਹਾਂ ਨੂੰ ਦੁੱਖ ਵੀ ਹੈਗਾ ਵੀ ਗੁਰੂ ਘਰ ਬਣਨਾ ਚਾਹੀਦਾ, ਤੇ ਉਹ ਹਰ ਮੌਕੇ ਤੇ ਪਹੁੰਚਦੇ ਆ, ਜਿਨ੍ਹਾਂ ਵਿੱਚ ਬਿਲਬਸਰਾ ਸਾਹਿਬ, ਸ਼ਿੰਦਾ ਹੀਰ, ਹੋਰ ਵੀ ਨਾਲ ਪੱਚੀ ਤੀਹ ਮੈਂਬਰ ਸੀਗੇ, ਜਿਹੜੇ ਕਿ ਇੱਥੇ ਬਹੁਤ ਹੀ ਵਧੀਆ ਡਿਸਕਸ਼ਨ ਕੀਤੀ ਕਿ ਆਪਾਂ ਕਿਸ ਤਰ੍ਹਾਂ ਗੁਰੂ ਘਰ ਨੂੰ ਅੱਗੇ ਲੈ ਕੇ ਜਾਈਏ, ਤੇ ਉਹਨਾਂ ਨਾਲ ਸਾਰੇ ਵਿਚਾਰ ਸਾਂਝੇ।
ਬੁਰਾ ਨਹੀਂ ਕੋਏ। ਪ੍ਰਣਵਤ ਨਾਨਕ ਤਾਰੇ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ।
ਤੇਰੇ ਮਨ ਵਡਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ, ਕਰੇ ਨਾਮ ਸੰਜਾਤ। ਚਤਰ ਚਕਰ ਵਰਤੇ, ਚਤਰ ਚਕਰ ਜੁਗਤੇ, ਸੋਯੰ ਭਉ ਸੁਭੰਗ ਸਰਬ ਦਾ ਸਰਬ ਜੁਗਤੇ। ਅਕਾਲੰ ਪ੍ਰਣਾਸੀ ਦਇਆਲੰ ਸਰਬਤੇ, ਸਦਾ ਮੰਗ ਸੰਗੇ ਅਭੰਗੰ ਵਿਭੂਤੇ, ਤੂੰ ਕਾਲੰ ਪ੍ਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ, ਆਠ ਪਹਿਰ ਆਰਾਧੈ। ਤੇਰੀ ਸਰਣ ਤੇਰੇ ਪਰਵਾਸੈ, ਪੰਜ ਦੁਸ਼ਟ ਲੈ ਸਾਥ ਹੈ, ਪੰਜ ਦੁਸ਼ਟ ਲੈ ਸਾਥ। ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਰਾਮ, ਕੋਈ ਨਾਮ ਨ ਜਾਣੈ।